Focus Punjabi ਦੀ ਟੀਮ ਇਸ ਵਕਤ ਦੁਆਬਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਵਿੱਚ ਮੌਜੂਦ ਹੈ। ਦੱਸ ਦਈਏ ਕਿ ਇੱਥੇ ਸਰਕ- ਸਰਕਾਰੀ ਸਕੂਲਾਂ ਦੀ ਖੇਡਾਂ ਦਾ ਆਯੋਜਨ ਹੋਇਆ ਹੈ ਤੇ ਜ਼ਿਲ੍ਹਾ ਸਿੱਖਿਆ ਅਧਿਕਾਰੀ ਨੈਸ਼ਨਲ ਅਵਾਰਡੀ ਗੁਰਿੰਦਰਜੀਤ ਕੌਰ ਜੀ ਇੱਥੇ ਪੁੱਜੇ ਹੈ, ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਕਰਦੇ ਹਾਂ ਉਹਨਾਂ ਨਾਲ Focus Punjabi ਲਈ ਗੱਲਬਾਤ। ਮੈਡਮ ਜੀ, ਬੜਾ ਖੁਸ਼ੀ ਦਾ ਮੌਕਾ ਹੈ, ਉਦਘਾਟਨ ਕੀਤਾ ਹੈ ਔਰ ਖਾਸ ਕਰਕੇ ਤੁਸੀਂ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ ਹੈ। ਅਸੀਂ ਖੇਡਾਂ 'ਚ ਬਹੁਤ ਜ਼ਿਆਦਾ ਪਿਛੜ ਗਏ ਹਾਂ, ਕੀ ਕਹਿਣਾ ਚਾਹੁੰਦੇ?
ਬਹੁਤ ਸਾਰੇ ਕਾਰਨ ਨੇ। ਫੋਕਸ ਦੀ ਘਾਟ ਰਹੀ ਹੈ। ਦੋ ਧਿਰਾਂ ਹੁੰਦੀਆਂ ਨੇ, ਇੱਕ ਜਿਨ੍ਹਾਂ ਨੇ ਕੰਮ ਕਰਵਾਉਣਾ ਹੁੰਦਾ, ਇੱਕ ਜਿਨ੍ਹਾਂ ਨੇ ਕੰਮ ਕਰਨਾ ਹੁੰਦਾ। ਇਹ ਤਰਾਸਦੀ ਰਹੀ ਹੈ ਕਿ ਅਸੀਂ ਦੋਵਾਂ ਸਾਈਡਸ ਤੋਂ ਪਛੜੇ ਹਾਂ। ਹੁਣ ਕੋਸ਼ਿਸ਼ ਕਰਦੇ ਹਾਂ ਕਿ ਜਿਸ ਧਿਰ ਨੇ ਕੰਮ ਕਰਨਾ ਹੈ, ਉਹ ਪੂਰੇ ਜ਼ੀਲ ਤੇ ਪੂਰੇ ਐਂਥੂਸੀਆਜ਼ਮ ਦੇ ਨਾਲ ਕੰਮ ਕਰੇ। ਅਸੀਂ ਕੰਮ ਕਰਨ ਵਾਲਿਆਂ ਵਿੱਚ ਹਾਂ। ਮੈਂ ਤੇ ਮੇਰੀ ਸਾਰੀ ਜ਼ਿਲ੍ਹੇ ਦੀ ਟੀਮ, ਸਾਡੀ ਡਿਸਟ੍ਰਿਕਟ ਟੂਰਨਾਮੈਂਟ ਕਮੇਟੀ, ਸਾਡੇ ਸਪੋਰਟਸ ਕੋਆਰਡੀਨੇਟਰ, ਸਾਰੇ ਦੇ ਸਾਰੇ ਲੱਗ ਕੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਅੱਜ ਤੋਂ ਨਹੀਂ, ਕਾਫੀ ਦੇਰ ਤੋਂ ਸਾਡੀਆਂ ਖੇਡਾਂ ਦੀ ਪ੍ਰੈਕਟਿਸ ਚੱਲ ਰਹੀ ਹੈ ਕਿ ਅਸੀਂ ਖੇਡਾਂ ਦੇ ਵਿੱਚ ਅੱਛਾ ਕਰ ਸਕੀਏ, ਬੱਚਿਆਂ ਨੂੰ ਚੰਗੇ ਮੌਕੇ ਦੇਈਏ, ਬੱਚਿਆਂ ਨੂੰ ਚੰਗਾ ਇਨਫਰਾਸਟ੍ਰਕਚਰ ਦੇਈਏ। ਸਰਕਾਰ ਦੀ ਪੂਰੀ ਕੋਸ਼ਿਸ਼ ਹੈ, ਬਹੁਤ ਦੇਰ ਤੋਂ ਇਹ ਕੰਮ ਚੱਲ ਰਿਹਾ ਹੈ। ਸਾਨੂੰ ਅੱਛੇ ਜਿਮਨੇਜ਼ੀਅਮ ਦਿੱਤੇ ਹਨ, ਸਾਨੂੰ ਸਰਕਾਰ ਨੇ ਖੇਡਾਂ ਦੇ ਵਾਸਤੇ, ਗਰਾਊਂਡਸ ਦੇ ਵਾਸਤੇ ਬਹੁਤ ਕੁਝ ਦਿੱਤਾ ਹੈ, ਬੜੇ ਅਧਿਕਾਰ ਦਿੱਤੇ ਹਨ। ਤੇ ਹੁਣ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਇਹਨਾਂ ਸਾਰੀਆਂ ਫੈਸਿਲਿਟੀਜ਼ ਨੂੰ ਅਸੀਂ ਮਾਣਦੇ ਹੋਏ, ਬੱਚੇ ਇਹਨਾਂ ਸਾਰੀਆਂ ਫੈਸਿਲਿਟੀਜ਼ ਨੂੰ ਇੰਜੋਏ ਕਰਦੇ ਹੋਏ ਤੇ ਰਾਦਰ ਇਹਨਾਂ ਤੋਂ ਫਾਇਦਾ ਲੈਂਦੇ ਹੋਏ ਚੰਗੀ ਖੇਡ ਦਾ ਪ੍ਰਦਰਸ਼ਨ ਕਰਨ।
ਮੈਡਮ ਜੀ, ਮੈਡਮ- ਮੈਡਮ ਜੀ, ਕੀ ਕਾਰਨ ਰਹਿ ਗਏ ਕਿ ਪੰਜਾਬ ਖੇਡਾਂ ਵਿੱਚ ਕਿਤੇ ਸਾਰਿਆਂ ਕੋਲੋਂ ਅੱਗੇ ਹੁੰਦਾ ਸੀ, ਅੱਜ ਹਰਿਆਣਾ ਸਾਰਿਆਂ ਤੋਂ ਟਾਪ ਕਰਨਾ, ਸਾਡਾ ਪੜੋਸੀ ਹੈ। ਕੀ ਕਹਿਣਾ ਚਾਹੋਗੇ ਕਿ ਅਸ- ਅਸੀਂ ਵੀ ਇਸੇ ਹੀ ਤਰ੍ਹਾਂ ਦੇਸ਼ ਲਈ ਵਧੀਆ ਕਰੀਏ?
ਅਸੀਂ ਜ਼ਰੂਰ ਕਰਾਂਗੇ। ਅਸੀਂ ਜੇ ਅੱਜ ਹਰਿਆਣਾ ਤੋਂ ਪਿੱਛੇ ਹਾਂ ਤਾਂ ਉਹ ਦਿਨ ਦੂਰ ਨਹੀਂ ਕਿ ਜਦੋਂ ਅਸੀਂ ਸਾਰੇ ਪੰ- ਸਾਰੀ ਅ, ਦੇਸ਼ ਦੇ ਵਿੱਚ, ਸਾਰੀ ਇੰਡੀਆ ਦੇ ਵਿੱਚ ਅਸੀਂ ਅੱਗੇ ਹੋਵਾਂਗੇ। ਇਹ ਮੈਂ ਤੁਹਾਨੂੰ ਕਿਹਾ ਨਾ ਕਿ ਥੋੜ੍ਹੇ ਜਿਹੇ ਕੰਮ ਕਰਨ ਵਾਲਿਆਂ ਦੀ ਵੀ ਢਿੱਲ ਰਹਿ ਗਈ। ਹੁਣ ਅਸੀਂ ਇਕਜੁੱਟ ਹੋ ਕੇ ਕੰਮ ਕਰ ਰਹੇ ਹਾਂ ਤੇ ਅਸੀਂ ਅੱਗੇ ਜਾਣ ਦਾ ਸੰਕਲਪ ਅੱਜ ਲਿਆ ਹੈ।
ਕੀ ਮੈਸੇਜ ਹੈ ਸਮੁੱਚੇ ਨੌਜਵਾਨਾਂ ਨੂੰ? ਬੜੀ ਤਰਾਸਦੀ ਪੰਜਾਬ ਚੱਲ ਰਿਹਾ, ਖਾਸ ਕਰਕੇ ਨਸ਼ਿਆਂ ਦੀ।
ਸਾਰੇ ਨੌਜਵਾਨ-
ਕਿ ਉਹ ਕਿ ਉਹ ਐਜੂਕੇਸ਼ਨ ਵੱਲ ਧਿਆਨ ਦੇਣ, ਖੇਡਾਂ ਵੱਲ ਧਿਆਨ ਦੇਣ, ਕੀ ਮੈਸੇਜ ਦੇਣਾ ਚਾਹੋਗੇ?
ਸਾਰੇ ਨੌਜਵਾਨਾਂ ਨੂੰ ਇਹੀ ਮੈਸੇਜ ਹੈ ਕਿ ਸਿਹਤ ਜਿਹੜੀ ਹੈ ਨਾ, ਉਹ ਸਭ ਤੋਂ ਵੱਡਾ ਵਰਦਾਨ ਹੈ। ਆਪਣੀ ਸਿਹਤ ਨੂੰ ਸੰਭਾਲੋ। ਮੈਂ ਉਹਨਾਂ ਸ਼ਬਦਾਂ ਦਾ ਪ੍ਰਯੋਗ ਨਹੀਂ ਕਰਨਾ ਚਾਹੁੰਦੀ ਜਿਨ੍ਹਾਂ ਦੇ ਵਿੱਚ ਅੱਜ ਅੱਜ ਸਾਡੇ ਨੌਜਵਾਨ ਜਿਹੜੇ ਇੰਡਲਜ ਹੋ ਗਏ ਹਨ, ਤੇ ਉਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਸਿਹਤ ਨੂੰ ਫੋਕਸ ਕਰਨ। ਜੇ ਚੰਗੀ ਸਿਹਤ ਹੈ, ਜੇ ਚੰਗਾ ਸਰੀਰ ਹੈ ਤੇ ਉਹਦੇ ਵਿੱਚ ਚੰਗਾ ਮਨ ਹੈ। ਜੇ ਚੰਗਾ ਮਨ ਹੈ ਤਾਂ ਉਹ ਦਿਮਾਗ ਨੂੰ ਆਪਣੇ ਕੰਮ ਸਹੀ ਕਰਨ ਵਾਸਤੇ ਪ੍ਰੇਰਦਾ ਹੈ। ਇਸ ਲਈ ਚੰਗੀ ਸਿਹਤ, ਚੰਗਾ ਮਨ ਤੇ ਚੰਗਾ ਦਿਮਾਗ ਲੈ ਕੇ ਸਾਡੇ ਨੌਜਵਾਨ ਅੱਗੇ ਵਧਣ, ਇਹੀ ਮੇਰੀ ਉਹਨਾਂ ਨੂੰ ਪ੍ਰੇਰਣਾ ਹੈ, ਇਹੀ ਮੇਰਾ ਮੈਸੇਜ ਹੈ।
ਬਹੁਤ ਬਹੁਤ ਧੰਨਵਾਦ Focus Punjabi ਨਾਲ ਗੱਲਬਾਤ ਕਰਨ ਲਈ।
Thank you.